Welcome ਹੋ ਗਿਆ ਜੀ ਸਾਰੇ ਸੱਜਣਾਂ ਤੇ ਦੋਸਤਾਂ ਦਾ ਸਾਡੇ ਚੈਨਲ pigeon unplugged ਤੇ। ਹੋਰ ਵੀਰ ਜੀ ਕੀ ਹਾਲ ਚਾਲ ਜੋ? ਸਾਰੇ ਭਰਾਵਾਂ ਦੀ ਸਿਹਤ ਵੀ ਠੀਕ ਆ? ਤੇ ਲਓ ਜੀ, ਮੌਸਮ ਅੱਜ ਫੇਰ ਵੇਖ ਲਓ, ਚੜੀ ਦੁਪਹਿਰ ਤੇ ਹੁਣ ਲੱਗਣੇ ਨਹੀਂ ਪੈਰ। ਦੁਪਹਿਰ ਚੜ੍ਹ ਗਈ ਵੀਰ ਜੀ ਫੁੱਲ, ਬਹੁਤ ਵਧੀਆ ਦਿਨ ਲੱਗ ਗਿਆ। ਬਾਰਿਸ਼ ਕਾਫੀ ਜ਼ਿਆਦਾ ਹੋਈ ਸਾਡੇ ਇੱਥੇ, ਅੰਮ੍ਰਿਤਸਰ ਜ਼ਿਲ੍ਹੇ ਦੀ ਮੈਂ ਗੱਲ ਕਰਦਾ, ਪੰਜਾਬ 'ਚ, ਚੜ੍ਹਦੇ ਪੰਜਾਬ 'ਚ ਬਹੁਤ ਬਾਰਿਸ਼ ਹੋਈ ਆ, ਹੈਵੀ ਰੇਨ ਜਿਹਨੂੰ ਕਹਿੰਦੇ ਆ। ਤੇ ਸਭ ਤੋਂ ਪਹਿਲਾਂ ਸਾਰੇ ਭਰਾਵਾਂ ਦਾ ਸ਼ੁਕਰੀਆ। ਤੇ ਬਾਕੀ ਦਿਨ ਲੱਗਣੇ ਸ਼ੁਰੂ ਹੋ ਜਾਣੇ ਹੁਣ, ਤੇ ਕਬੂਤਰਬਾਜ਼ ਤੇ ਆਂਦੇ ਵੀ ਗਰਮੀ ਪਈ ਜਾਵੇ, ਬਸ ਗਰਮੀ ਪਈ ਜਾਵੇ, ਪੰਜਾਹ ਡਿਗਰੀ ਤੱਕ ਚੱਲ ਜੇ, ਉਹਨਾਂ ਨੂੰ ਨਹੀਂ ਗਰਮੀ ਲੱਗਦੀ, ਭਾਵੇਂ ਛੱਤਾਂ ਤੇ ਰਹਿਣ ਸਾਰਾ ਦਿਨ। ਤੇ ਦੂਜੇ ਬੰਦੇ ਤੇ ਆਂਦੇ ਵੀ ਗਰਮੀ ਪਵੇ ਨਾ, ਪਰ ਆਪਾਂ ਰੱਬ ਕੋ ਵੇਖ ਲਓ ਕਿੱਡੇ ਅਸੀਂ ਉਲਟੀ ਚੱਲਦੇ, ਅਸੀਂ ਸੁੱਖ ਨਾਲ ਸੁੱਖਦੇ ਹਾਂ ਵੀ ਗਰਮੀ ਪਵੇ ਤੇ ਦੁਨੀਆ ਆਂਦੀ ਹੈ ਠੰਡ ਪਵੇ। ਤੇ ਚਲੋ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਂਦਾ, ਸਭ ਤੋਂ ਪਹਿਲਾਂ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬਹੁਤ ਵਧੀਆ ਰਿਸਪੌਂਸ ਦੇ ਰਹੇ ਵੀਡੀਓ ਨੂੰ ਤੁਸੀਂ ਮੇਰੇ ਭਰਾ, ਤੇ ਹੋਰ ਰਿਸਪੌਂਸ ਦਿਓ ਅੱਗੇ, ਸ਼ੇਅਰ ਕਰੋ ਵੀਡੀਓ, ਲਾਈਕ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਟੌਪਿਕ ਦੱਸੋ ਕਿਹੜੇ ਤੇ ਵੀਡੀਓ ਬਣਾਈ ਅੱਗੇ, ਤੇ ਸਬਸਕ੍ਰਾਈਬ ਕਰੋ ਚੈਨਲ। ਤੁਹਾਡੇ ਇਹੋ ਹੀ ਸਾਨੂੰ ਸਭ ਤੋਂ ਵੱਡੀ ਐਪਰੀਸ਼ੀਏਟ ਮਿਲਦਾ ਬੰਦੇ ਨੂੰ ਯਾਰ, ਸਬਸਕ੍ਰਾਈਬ ਹੋਵੇ, ਹੋਰ ਵੀਡੀਓ ਵਾਇਰਲ ਹੁੰਦੀ ਆ, ਹੋਰ ਲੋਕਾਂ ਤੱਕ ਪਹੁੰਚਦੀ ਆ। ਤੇ ਫ੍ਰੀ ਆਫ ਕਾਸਟ ਸਾਰੀ ਸਿੱਖਿਆ ਦੇ ਰਹੇ ਆਪਾਂ, ਕੋਈ ਪੈਸਾ ਨਹੀਂ ਯਾਰ ਕਿਸੇ ਭਰਾ ਕੋਲ ਲੈਣਾ, ਕੋਈ ਕੁਛ ਨਹੀਂ ਲੈਣਾ। ਚੈਨਲ ਤੇ ਤੁਸੀਂ ਮੇਰੇ ਭਰਾ ਸਾਡੇ ਸਬਸਕ੍ਰਾਈਬ ਕਰ ਹੀ ਸਕਦੇ ਨਾ, ਬੈਲ ਆਈਕਨ ਦਾ ਬਟਨ ਦਬਾ ਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਮੇਰੀ ਜਲਦੀ ਜਿਹੜੀ ਵੀਡੀਓ ਅਪਡੇਟ ਜਲਦੀ ਹੋ ਜਾਇਆ ਕਰੂ। ਠੀਕ ਆ, ਇੰਨੀ ਵੀਰ ਜੀ ਸਸਤੀ ਨੌਲੇਜ ਕੋਈ ਨਹੀਂ ਦਿੰਦਾ, ਪਰ ਮੈਂ ਇਹਦਾ ਪਤਾ ਸੋਚ ਕੀ ਆ ਕਿ ਨੌਲੇਜ ਦਈਏ ਤਾਂ ਰੱਬ ਤੁਹਾਨੂੰ ਹੋਰ ਦਿੰਦਾ। ਜਿੰਨੀ ਨੌਲੇਜ ਆਪਾਂ ਵੰਡਾਂਗੇ, ਸੈਪਰੇਟ ਕਰਾਂਗੇ, ਉਹਨੂੰ ਖਿਲਾਰਾਂਗੇ, ਤੇ ਰੱਬ ਸਾਨੂੰ ਨੌਲੇਜ ਹੋਰ ਦਊਗਾ। ਤੇ ਇੱਕ ਆਪਾਂ ਛੋਟਾ ਜਿਹਾ ਮਿਸ਼ਨ ਲੈ ਕੇ ਚੱਲੇ ਹਾਂ ਵੀ ਵੱਧ ਤੋਂ ਵੱਧ ਬੰਦਿਆਂ ਨੂੰ ਆਪਾਂ kboterbazi ਦੇ ਗੁਣ ਸਿਖਾਉਣੇ, ਜਿੰਨੇ ਸਾਨੂੰ ਆਉਂਦੇ ਉਹ ਤੋਂ ਨਹੀਂ ਜਿਹੜੀ ਚੀਜ਼ ਆਉਂਦੀ ਉਹ ਵੀ ਵੇਖ ਕੇ ਆਪਾਂ ਕਿਸੇ ਕੋਲ ਸਿੱਖ ਕੇ ਸਿਖਾਵਾਂਗੇ ਤੁਹਾਨੂੰ। ਤੇ ਕੋਈ ਵੀ ਗੱਲਬਾਤ ਹੁੰਦੀ ਮੇਰੇ ਭਰਾ ਦੱਸਿਆ ਕਰੋ। ਤੇ ਅੱਜ ਬੜਾ ਵਧੀਆ ਟੌਪਿਕ ਲੈ ਕੇ ਆਏ ਤੁਹਾਡੇ ਵਾਸਤੇ, ਵਿੱਠ, kboter ਦੀ ਵਿੱਠ ਤੇ kboter ਦੀ ਹਿੱਕ, ਇਹ ਤੋਂ ਪਤਾ ਲੱਗਦਾ ਵੀ ਕਬੂਤਰ 'ਚ ਕਿੰਨਾ ਦਮ ਆ। ਠੀਕ ਹੈ ਜੀ, ਤੇ ਹੁਣ ਵਿੱਠਾਂ ਤੋਂ ਆਪਾਂ ਤੁਹਾਨੂੰ ਦੱਸਣਾ ਅੱਜ ਵਿੱਠ ਕਿੰਨੇ ਤਰ੍ਹਾਂ ਦੀ ਕਬੂਤਰ ਦੀ ਹੁੰਦੀ ਆ, ਕਿਹੜੀ ਵਿੱਠ ਦਾ ਕੀ ਕੰਮ ਆ, ਕਿਹੜੀ ਵਿੱਠ ਕਿੱਥੇ ਕੰਮ ਆਉਂਦੀ ਤੇ ਕਿਹੜੀ ਵਿੱਠ ਕਦੋਂ ਕਰਨੀ ਚਾਹੀਦੀ ਆ, ਤੇ ਕਿਹੜੀ ਵਿੱਠ ਬਿਮਾਰੀ ਦੀ ਤੇ ਕਿਹੜੀ ਵਿੱਠ ਤੰਦਰੁਸਤੀ ਦੀ ਆ। ਤੇ ਜ਼ਿਆਦਾ ਟਾਈਮ ਤੁਹਾਡਾ ਮੈਂ ਲੈਣਾ ਨਹੀਂ, ਆਪਾਂ ਚੱਲਦੇ ਹਾਂ ਆਪਣੀ ਵੀਡੀਓ ਤੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਵਿੱਠ, ਤੇ ਸਾਰੇ ਵਿੱਠਾਂ 'ਚੋਂ ਵਿੱਠ ਜਿਹੜੀ ਸਭ ਤੋਂ ਟੌਪ ਦੀ ਹੁੰਦੀ ਉਹਨਾਂ ਦੇ ਕੁਕੜੀ ਵਾਲੀ ਵਿੱਠ। ਕਬੂਤਰ ਕੁਕੜੀ ਵਾਲੀ ਵਿੱਠ ਕਰਦਾ, ਉਹਨੂੰ ਆਂਦੇ ਵਿੱਠ। ਤੇ ਮੈਂ ਦਿਖਾਊਂਗਾ ਤੁਹਾਨੂੰ ਆਪਣੇ ਖੁੱਡੇ 'ਚ ਹੀ, ਐਵੇਂ ਕਾਪੀ ਕਰਕੇ ਵੀਡੀਓ ਕਿਤੋਂ ਜਾਂ ਸੌਰੀ ਫੋਟੋ ਕਰਕੇ ਨੈੱਟ ਤੋਂ ਮੈਂ ਤੁਹਾਨੂੰ ਵਿਖਾਉਣੀ ਨਹੀਂ, ਤੁਹਾਨੂੰ ਲਾਈਵ ਹੀ ਵਿੱਠ ਵਿਖਾਊਂਗਾ। ਤੇ ਇਹੋ ਜਿਹੇ ਵਿੱਠਾਂ 'ਚ ਤੁਹਾਡੇ ਖੁੱਡੇ 'ਚ ਕਬੂਤਰ ਕਰਦੇ ਆ ਨਾ, ਤੇ ਫਿਰ ਘਬਰਾਓ ਨਾ, ਤੇ ਇਹਦਾ ਮਤਲਬ ਕਬੂਤਰ ਤੁਹਾਡੇ ਬਿਲਕੁਲ ਫਿੱਟ ਫਾਰ ਤੇ ਆਲ ਓਕੇ ਆ। ਠੀਕ ਹੈ ਜੀ, ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਖੁੱਡੇ ਵੱਲ ਤੇ ਤੁਹਾਨੂੰ ਮੈਂ ਦਿਖਾਉਣਾ ਵਾ ਵਿੱਠ, ਕੁਕੜੀ ਵਾਲੀ ਵਿੱਠ ਪਹਿਲਾਂ ਦਿਖਾਉਣਾ ਤੁਹਾਨੂੰ ਮੈਂ, ਕੁਕੜੀ ਵਾਲੀ ਜਾਂ ਤੰਦਰੁਸਤੀ ਵਿੱਠ ਹੁੰਦੀ ਕਿਹੜੀ, ਉਹ ਤੁਹਾਨੂੰ ਵਿਖਾਉਣਾ ਜੀ। ਆ ਜਾਓ। ਲਓ ਵੀਰ ਜੀ, ਆ ਗਏ ਆਪਾਂ ਆਪਣੇ ਕਬੂਤਰਾਂ ਵੱਲ। ਆਹ ਵੇਖੋ ਕਬੂਤਰ ਐਂ ਧੁੱਪਾਂ ਰਹੇ ਆ ਸੇਕ, ਵਧੀਆ ਸਾਫ ਸੁਥਰੇ ਰੱਖੋ ਇਹਨਾਂ ਨੂੰ। ਹੁਣ ਛੱਡ ਦੇਣੇ ਘੜੀ, ਧੁੱਪ ਧੱਪ ਲੱਗ ਜੇ ਹਨਾ। ਤੇ ਤੁਹਾਨੂੰ ਲੱਗਾ ਮੈਂ ਦਿਖਾਉਣ ਬਿੱਠ। ਲਓ ਵੀਰ ਜੀ, ਆਹ ਵੇਖ ਲਓ, ਇਹਨੂੰ ਆਂਦੇ ਜੋ ਕੁਕੜੀ ਵਾਲੀ ਬਿੱਠ। ਆਹ ਵੇਖ ਲਓ ਤੁਹਾਡੇ ਸਾਹਮਣੇ ਆ। ਇਹ ਐਵੇਂ ਵੀ ਜਿਵੇਂ ਨਿਆਣੇ ਨੇ ਪੋਟੀ ਕੀਤੀ ਹੁੰਦੀ ਆ। ਆਹ ਜੋ ਬਿੱਠ ਅਸਲੀ। ਤੇ ਆ ਵੀਰ ਜੀ ਕਬੂਤਰਾਂ ਨੇ ਸਵੇਰੇ ਕੀਤੇ ਉੱਤੇ ਮੈਂ ਨਾ ਢੱਕਣ ਜਿਹਾ ਦੇ ਗਿਆ, ਮੈਂ ਕਿਹਾ ਵੀ ਤਹਿਸ ਨਹਿਸ ਨਾ ਕਰ ਦੇਣ। ਆਹ ਜੋ ਬਿੱਠ, ਇਹਨੂੰ ਆਂਦੇ ਆਪਾਂ ਬਿੱਠ ਇੱਕ ਨੰਬਰ। ਆਹ ਵੇਖ ਲਓ, ਤੇ ਖੁੱਡੇ ਦੇ ਵਿੱਚ ਵੀ ਮੈਂ ਤੁਹਾਨੂੰ ਦਿਖਾਉਣਾ ਵਾ ਇਹੋ ਜਿਹੀਆਂ ਬਿੱਠਾਂ ਹੀ ਆਪ ਕਬੂਤਰ। ਆਹੋ ਕਿਹੜੀ ਕਿਹੜੀ ਮੋਟੀ ਬਿੱਠਾਂ ਇਹ ਆਹ ਵੇਖੋ, ਸਭ ਇਹੋ ਜਿਹੀਆਂ ਬਿੱਠਾਂ ਚੱਲਣ ਡੀਆਂ। ਇਹਦਾ ਮਤਲਬ ਕਬੂਤਰ ਬਿਲਕੁਲ ਫਿੱਟ ਫਾਰ ਆਪਣੇ। ਤੇ ਆ ਫਿਰ ਵੇਖ ਲਓ, ਇਹਨੂੰ ਆਂਦੇ ਆਪਾਂ ਕੁਕੜੀ ਵਾਲੀ ਬਿੱਠ, ਠੀਕ ਹੈ ਜੀ। ਤੇ ਆਪਾਂ ਚੱਲਦੇ ਹਾਂ ਹੁਣ ਆਪਣੇ ਟੌਪਿਕ ਵੱਲ।
ਹਾਂਜੀ ਵੀਰ ਜੀ, ਆ ਗਏ ਆਪਾਂ ਆਪਣੇ।
ਆ ਜਾਓ ਫਿਰ ਟੌਪਿਕ ਤੇ। Welcome ਹੋ ਗਿਆ ਤੁਹਾਡੇ ਨੈਕਸਟ ਪਾਰਟ 'ਚ ਵੀਡੀਓ 'ਚ ਤੁਹਾਡਾ। ਧੁੱਪ ਫੁੱਲ ਪੈਂਦੀ ਵੀ ਅੱਖਾਂ 'ਚ, ਤੇ ਚਲੋ ਕੋਈ ਗੱਲ ਨਹੀਂ, ਵੀਡੀਓ ਤੁਹਾਨੂੰ ਫਿਰ ਵੀ ਆਪਾਂ ਵਧੀਆ ਹੀ ਦੇਵਾਂਗੇ। ਧੁੱਪ ਧੱਪ ਦੀ ਕੋਈ ਪਰਵਾਹ ਨਹੀਂ, ਧੁੱਪਾਂ ਤੇ ਅਸੀਂ ਆਨੇ ਲੱਗਣ। ਹੁਣ ਵੀਰ ਜੀ ਬਿੱਠ ਤੋਂ ਆਪਾਂ ਸ਼ੁਰੂ ਕਰਦੇ ਹਾਂ। ਤਿੰਨ ਜਾਂ ਚਾਰ ਤਰ੍ਹਾਂ ਦੇ ਬਿੱਠਾਂ ਹੁੰਦੀਆਂ ਮੇਰੇ ਹਿਸਾਬ ਨਾਲ, ਬਾਕੀ ਬਿੱਠਾਂ ਦੇ ਰੰਗ ਕਲਰ ਤੇ ਬਹੁਤ ਹੁੰਦੇ ਆ। ਸਭ ਤੋਂ ਪਹਿਲਾਂ ਆਉਂਦੀ ਹੈ, ਆਪਾਂ ਥੱਲੇੋਂ ਚੱਲਦੇ ਹਾਂ ਬਿਮਾਰੀ ਤੋਂ, ਸਬਜ਼ ਹਰੀ ਬਿਲਕੁਲ ਬਿੱਠ, ਜਿਸ ਤਰ੍ਹਾਂ ਕਬੂਤਰ ਦੀ ਪੋਟ ਬੰਦ ਹੋਣੀ ਤੇ ਕਬੂਤਰ ਦੇ ਅੰਦਰ ਵਾਇਰਸ ਹੋਣਾ, ਉਹ ਬਿੱਠ ਤੋਂ ਪਤਾ ਲੱਗਦਾ। ਹਰੀ ਬਿੱਠ ਹੁੰਦੀ ਬਿਲਕੁਲ ਸਬਜ਼ ਬਿੱਠ ਜਿਹਨੂੰ ਕਹਿ ਦਿੰਦੇ ਆ, ਐ ਵੀ ਬਿਲਕੁਲ ਤੁਸੀਂ ਹੈਰਾਨ ਰਹਿ ਜਾਓਗੇ, ਜਿਸ ਤਰ੍ਹਾਂ ਏਲੀਅਨ ਦਾ ਲਹੂ ਹੁੰਦਾ, ਵੇਖੀ ਹੋਣੀ ਫਿਲਮ, ਉਹੋ ਜਿਹੀ ਹਰੇ ਰੰਗ ਦੀ ਬਿੱਠ, ਤੋਤੇ ਰੰਗੀ ਹਰੀ ਨਹੀਂ, ਗਾੜ੍ਹੀ ਹਰੀ, ਜਿਹਨੂੰ ਜਿਹਦੇ ਵਿੱਚ ਆਪਾਂ ਕਹਿ ਦਿੰਦੇ ਆ ਕਿ ਸਬਜ਼ ਰੰਗ, ਸਬਜ਼ ਰੰਗ, ਸਬਜ਼ੀ ਸਮਝਦੇ ਸਬਜ਼ ਰੰਗ ਸਾਰੇ ਮੇਰੇ ਭਰਾ। ਉਹ ਬਿੱਠ ਹੁੰਦੀ ਜੀ ਵੀਰ ਜੀ, ਇਹਦਾ ਮਤਲਬ ਵੀ ਕਬੂਤਰਾਂ ਤੁਹਾਡੇ ਦੀ ਪੋੜ ਜਾਮ ਤੇ ਬਿਮਾਰੀਆਂ ਤੁਹਾਡੇ ਖੁੱਡੇ 'ਚ ਆਉਣ ਵਾਲੀਆਂ, ਠੀਕ ਹੈ ਜੀ। ਉਸ ਤੋਂ ਥੱਲੇ ਆ ਜਾਓ ਥੋੜ੍ਹੀ ਜਿਹੀ, ਉਹ ਸਭ ਤੋਂ ਮਾੜੀ ਬਿੱਠ ਹੋਈ ਆ। ਉਸ ਤੋਂ ਥੋੜ੍ਹੀ ਉੱਪਰ ਆ ਜਾਓ ਤੇ ਹਰੇ ਰੰਗ ਦੀ ਬਿੱਠ ਹੋਊਗੀ, ਥੋੜ੍ਹੀ ਜਿਹੀ ਪਤਲੀ ਹੋਊਗੀ ਬਿੱਠ, ਹਰੇ ਰੰਗ ਥੋੜ੍ਹੀ ਪਤਲੀ ਹੋਊਗੀ ਤੇ ਉਹਦੇ ਵਿੱਚ ਨਾ ਤੋਤੇ ਰੰਗਾ ਹਰਾਪਨ ਹੋਊਗਾ ਉਹ ਬਿੱਠ ਦੇ ਵਿੱਚ। ਉਹ ਬਿੱਠ ਨੂੰ ਆਪਾਂ ਜਦੋਂ ਮੰਨ ਲਓ ਕਬੂਤਰ ਥੋੜ੍ਹਾ ਜਿਹਾ ਉਹ ਤੋਂ ਥੋੜ੍ਹਾ ਜਿਹਾ ਸਹੀ ਹੋਣ ਵਾਲੇ ਬੰਨੇ ਆ ਰਿਹਾ ਹੋਵੇ ਜਾਂ ਉਹ ਤੋਂ ਪਰਲੇ ਬੰਨੇ ਨੂੰ ਜਾ ਰਿਹਾ ਹੋਵੇ, ਉਹ ਬਿੱਠ ਹੁੰਦੀ ਆ। ਉਹ ਵੀ ਬਿੱਠ ਵਾਇਰਸ ਹੀ ਹੁੰਦਾ ਵਾ, ਕਬੂਤਰ ਦੀ ਪੋੜ ਜਾਮ ਜਾਂ ਕਬੂ ਕਬੂਤਰ 'ਚ ਹੱਦ ਦਰਜੇ ਤੋਂ ਉੱਪਰ ਇਨਫੈਕਸ਼ਨ ਆ ਜਾਣੀ, ਤਾਂ ਕਰਕੇ ਕਬੂਤਰ ਉਹੋ ਜਿਹੀ ਬਿੱਠ ਮਾਰਦਾ। ਉਸ ਤੋਂ ਉੱਪਰ ਆ ਜਾਓ ਥੋੜ੍ਹਾ ਜਿਹਾ ਤੇ ਇੱਕ ਨਾ ਸੇਵੀਆਂ ਵਰਗੀ ਬਿੱਠ ਹੁੰਦੀ ਆ, ਪਤਲੀ ਪਤਲੀ ਸੇਵੀਆਂ ਜਿਸ ਤਰ੍ਹਾਂ ਆਪਾਂ ਖਾਂਦੇ ਨਾ, ਨਾਲ ਪਾਣੀ ਦੀ ਪਿਚਕਾਰੀ ਜਿਹੀ ਮਾਰ ਜੂ ਤੇ ਨਾਲ ਇੱਕ ਸਿੰਗਲ ਜਿਹੀ ਇੱਕ ਦੋ ਸੇਵੀਆਂ ਜਿਹੀਆਂ ਕਬੂਤਰ ਕਰ ਦੂ।
ਉਹ ਤੋਂ ਜਦੋਂ ਨਾ ਕਬੂਤਰ ਆਪਾਂ ਸਾਂਭਦੇ ਸੁੰਭਦੇ, ਉਹੋ ਜਿਹੇ ਟਾਈਮ 'ਤੇ ਕਬੂਤਰ ਉਹੋ ਜਿਹੀ ਬਿੱਠ ਕਰਦਾ, ਉਹ ਤੰਦਰੁਸਤੀ ਦੀਆਂ ਬਿੱਠਾਂ ਨਹੀਂ ਹੁੰਦੀਆਂ, ਉਹ ਵੀ ਉਹ ਵੀ ਬਿੱਠ ਸਹੀ ਨਹੀਂ ਮੰਨੀ ਜਾਂਦੀ। ਠੀਕ ਹੈ ਜੀ। ਅਤੇ ਇੱਕ ਵਿੱਠ ਮਾਰਦਾ ਵਾ ਕਬੂਤਰ ਥੋੜ੍ਹੇ ਜਿਹੇ ਕਾਲੇ ਕਲਰ ਦੀ। ਜਦੋਂ ਆਪਾਂ ਕਬੂਤਰ ਨੂੰ ਜਲਾਬ ਕਰਦੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ ਤ੍ਰਿਫਲੇ ਦਾ ਜਲਾਬ ਹੈ ਨਾ, ਉਹ ਆਪਾਂ ਲਾਈਏ ਜਾਂ ਦਹੀਂ ਦਾ ਪਾਣੀ ਲਾਈਏ ਜਾਂ ਹੋਰ ਕੋਈ ਵੀ ਠੰਡਾ ਜਲਾਬ ਲਾਈਏ, ਵੀ ਕਬੂਤਰ ਜਦੋਂ ਅੰਦਰੋਂ ਵਾਸ਼ ਹੋ ਜਾਂਦਾ, ਸਾਫ਼ ਹੁੰਦਾ, ਅਤੇ ਉਹ ਵਿੱਠ ਹੁੰਦੀ ਆ। ਉਹ ਵਿੱਠ ਤੋਂ ਡਰਨ ਦੀ ਲੋੜ ਨਹੀਂ ਹੁੰਦੀ। ਕਾਲੀਆਂ ਵਿੱਠਾਂ ਮਾਰੇ ਕਬੂਤਰ, ਉਹਦਾ ਮਤਲਬ ਤਾਂ ਕਬੂਤਰ ਨੇ ਆਪਣੇ ਅੰਦਰੋਂ ਗਰਮੀ ਜਿਹੜੀ ਅੰਦਰ ਸਾਫ਼ ਹੋਇਆ, ਕਬੂਤਰ ਬਿਲਕੁਲ ਸੈੱਟ ਹੋਇਆ। ਅਤੇ ਉਸ ਤੋਂ ਉੱਪਰ ਜਿਹੜੀ ਵਿੱਠ ਹੁੰਦੀ ਆ, ਉਸ ਤੋਂ ਉੱਪਰ ਵਿੱਠ ਆ ਜਾਂਦੀ ਆ ਇਹ ਆਪਣੀ ਆ ਜਿਹੜੀ ਮੈਂ ਤੁਹਾਨੂੰ ਹੁਣ ਵਿੱਠ ਦਿਖਾਈ ਆ, ਮੋਟੀ ਕੁਕੜੀਆਂ ਵਰਗੀਆਂ ਵਿੱਠ। ਕੁਕੜੀਆਂ ਇਹੋ ਜਿਹੀਆਂ ਵਿੱਠਾਂ ਮਾਰਦੀਆਂ, ਮੋਟੀ ਮੋਟੀ ਐਂ ਪੂਰੀ, ਜਿਸ ਤਰ੍ਹਾਂ ਛੋਟੇ ਜਵਾਕ ਨੇ ਪੋਟੀ ਕੀਤੀ ਹੁੰਦੀ ਆ, ਇਹੋ ਜਿਹੀ ਵਿੱਠ ਮੋਟੀ। ਇਹ ਵਿੱਠ ਤੰਦਰੁਸਤੀ ਦੀ ਨਿਸ਼ਾਨੀ ਹੈ। ਇਹਦਾ ਮਤਲਬ ਤੁਹਾਡੇ ਖੁੱਡੇ ਦੇ ਵਿੱਚ ਕੋਈ ਵਾਇਰਸ ਨਹੀਂ, ਕੋਈ ਬਿਮਾਰੀ ਨਹੀਂ। ਜਿਹੜਾ ਤੁਸੀਂ ਦਾਣਾ ਪਾ ਰਹੇ ਕਬੂਤਰਾਂ ਨੂੰ, ਬਿਲਕੁਲ ਸਹੀ ਕਬੂਤਰਾਂ ਨੂੰ ਲੱਗ ਰਿਹਾ, ਕਬੂਤਰ ਪੂਰਾ ਡਾਈਜੈਸਟ ਕਰ ਰਿਹਾ, ਜਿੰਨੀ ਉਹ 'ਚ ਤਾਕਤ ਆ ਉਹ ਸੋਖ ਰਿਹਾ ਉਹਨਾਂ ਦਾ ਮਿਹਦਾ। ਠੀਕ ਹੈ ਜੀ। ਅਤੇ ਇਹ ਵਿੱਠ ਉਦੋਂ ਕਬੂਤਰ ਮਾਰਦੇ ਆ। ਅਤੇ ਉਧਰੋਂ ਉੱਪਰ ਜਦੋਂ ਮੰਨ ਲਓ ਵੀ ਆਪਾਂ ਕਬੂਤਰ ਸਾਂਭਦੇ ਤਾਂ ਇੱਕ ਗੋਲਡਨ ਰੰਗ ਦੀ ਵਿੱਠ ਹੁੰਦੀ, ਇਹਦੇ ਵਿੱਚ ਮਾੜਾ ਜਿਹਾ ਗੋਲਡਨ ਭਾ ਅਤੇ ਥੋੜ੍ਹਾ ਜਿਹਾ ਚਿੱਟਾ ਜਿਹਾ ਭਾ ਹੁੰਦਾ, ਗੋਲਡਨ ਅਤੇ ਚਿੱਟਾ ਜਿਹਾ ਭਾ, ਅਤੇ ਐਂ ਉਹ ਵੀ ਮੁੱਠ ਬੰਨ੍ਹਵੀਂ ਵਿੱਠ, ਬਦਾਮਾਂ ਦੇ ਰੰਗ ਦੀ ਵਿੱਠ ਹੁੰਦੀ ਆ। ਉਹ ਉਹ ਕਬੂਤਰ ਜਦੋਂ ਆਪਾਂ ਸਾਂਭਦੇ ਆ ਨਾ, ਜਿਹਨਾਂ ਦਿਨਾਂ 'ਚ ਆਪਾਂ ਕਬੂਤਰ ਉਡਾਉਣੇ ਆ, ਅਤੇ ਉਹ ਉਹ ਵਿੱਠਾਂ ਕਬੂਤਰ ਉਦੋਂ ਮਾਰਦੇ ਆ। ਅਤੇ ਐਵੇਂ ਥੋੜ੍ਹਾ ਸ਼ਿਕਾਰ ਜਦੋਂ ਕਬੂਤਰ ਬਾਜ਼ ਜਾਂ ਸ਼ਿਕਾਰੀ ਕਬੂਤਰ ਸਾਂਭਦੇ ਆ ਪਿੰਜਰਿਆਂ 'ਚ ਜਾਂ ਦੜਬਿਆਂ 'ਚ, ਅਤੇ ਟਾਈਮ ਟਾਈਮ 'ਤੇ ਜਾ ਕੇ ਉਹਨਾਂ ਦੀ ਵਿੱਠਾਂ ਚੈੱਕ ਕਰਦੇ ਆ। ਸਿਆਣੇ ਜਿਹੜੇ ਪੁਰਾਣੇ ਉਸਤਾਦ ਹੁੰਦੇ ਸੀ ਜਾਂ ਹੁਣ ਵੀ ਬੜੇ ਉਸਤਾਦ ਇਹੋ ਜਿਹੇ, ਉਹ ਵਿੱਠ ਵੇਖ ਕੇ ਦੱਸ ਦਿੰਦੇ ਵੀ ਕਬੂਤਰ ਤੁਹਾਡਾ ਸਵੇਰੇ ਟਾਈਮ ਕਰੂਗਾ, ਕਬੂਤਰ ਕਿੰਨੇ ਵਜੇ ਜਾਊਗਾ, ਕਿੰਨੇ ਵਜੇ ਬਹੂਗਾ, ਉਹ ਵਿੱਠਾਂ ਤੋਂ ਪਤਾ ਲੱਗ ਜਾਂਦਾ। ਵਿੱਠ ਕਬੂਤਰ ਦੀ ਵਿੱਠ ਅਤੇ ਫਿੱਟ, ਜਿਹਦੇ ਕਬੂਤਰ ਦੀ ਵਧੀਆ ਵਿੱਠ ਆ ਤਾਂ ਕਬੂਤਰ ਵੀ ਫਿੱਟ ਆ। ਵਿੱਠ ਦਾ ਸਿੱਧਾ ਤਲਕ ਤੁਹਾਡੇ ਜਿਹੜਾ ਕਬੂਤਰ ਦੀ ਡਾਈਜੈਸਟਿਵ ਸਿਸਟਮ, ਜਿਹਨੂੰ ਆਪਾਂ ਮਿਹਦਾ ਕਹਿੰਦੇ ਨੇ, ਮਿਹਦੇ ਦੇ ਨਾਲ ਆ। ਜਿੰਨਾ ਕਬੂਤਰ ਦਾ ਮਿਹਦਾ ਵਧੀਆ ਚੱਲੂਗਾ ਨਾ, ਗਰਮੀ ਨਾ ਹੋਊਗੀ ਜ਼ਿਆਦਾ, ਠੰਡ ਨਾ ਹੋਊਗੀ ਉਹ 'ਚ, ਬਿਲਕੁਲ ਵਧੀਆ ਤਰੀਕੇ ਨਾਲ ਚੱਲਣ ਡਿਆ ਹੋਊਗਾ, ਅਤੇ ਉਹੋ ਹੀ ਕਬੂਤਰ ਬਾਜ਼ੀਆਂ ਜਿੱਤਦੇ ਹੁੰਦੇ ਆ, ਉਹੋ ਹੀ ਕਬੂਤਰ ਉੱਡਦੇ ਹੁੰਦੇ ਆ, ਉਹੋ ਹੀ ਕਬੂਤਰ ਫਿੱਟ ਰਹਿੰਦੇ ਹੁੰਦੇ ਆ। ਉਹਨਾਂ ਕਬੂਤਰਾਂ 'ਚ ਬਿਮਾਰੀ ਨਹੀਂ ਹੁੰਦੀ ਜਾਂਦੇ ਮਿਹਦੇ ਸਹੀ ਹੋਣ। ਇਹ ਕਰਕੇ ਕਬੂਤਰਾਂ ਦੇ ਮਿਹਦੇ ਬਿਲਕੁਲ ਓਕੇ ਰੱਖਿਆ ਕਰੋ। ਅਤੇ ਟਾਈਮ ਟਾਈਮ ਤੁਹਾਨੂੰ ਆਪਾਂ ਵੀਡੀਓ ਪਾਈ ਜਾਣੀ ਆ, ਅਤੇ ਵੀਡੀਓ ਤੁਸੀਂ ਵੇਖੀ ਜਾਇਓ। ਅਤੇ ਅਸੀਂ ਵੀ ਕਿਹੜਾ ਪਰਮਾਤਮਾ ਦੀ ਦੇਣ ਆ, ਅਸੀਂ ਵੀ ਕਿਹੜਾ ਸਿੱਖ ਨਹੀਂ ਆਉਂਦਾ, ਅਸੀਂ ਵੀ ਇਸ ਤਰ੍ਹਾਂ ਹੀ ਸਿੱਖੇ ਹਾਂ।
ਤੇ ਕੋਈ।
ਇਸ ਤਰ੍ਹਾਂ ਹੀ ਤੁਸੀਂ ਫੋਲੋ ਕਰੋਗੇ, ਵਧੀਆ ਵੀਡੀਓ ਵੇਖੋਗੇ ਤੇ ਆਟੋਮੈਟਿਕ ਤੁਹਾਨੂੰ ਵਧੀਆ ਚੈਨਲ ਵੇਖੋਗੇ, ਸਿੱਖਣ ਵਾਲੀਆਂ ਗੱਲਾਂ ਵੇਖੋਗੇ ਤੇ ਤੁਹਾਨੂੰ ਵੀ ਜਾਚ ਆ ਜਾਣੀ। ਹੌਲੀ ਹੌਲੀ ਸਾਰਾ ਕੁਝ ਬੰਦਾ ਸਿੱਖ ਜਾਂਦਾ ਹੁੰਦਾ। ਸਿੱਖਣ ਦਾ ਬਸ ਉਹਦਾ ਏਮ ਹੋਣਾ ਚਾਹੀਦਾ ਕਿ ਮੈਂ ਸਿੱਖਣਾ ਕੁਝ। ਤੇ ਬਾਕੀ ਇੱਥੇ ਹੋਰ ਬੜਾ ਚੈਨਲ ਚੱਲਦਾ ਯੂਟਿਊਬ 'ਤੇ kboterbazi ਦਾ, ਬਹੁਤ ਜ਼ਿਆਦਾ ਚੈਨਲ ਹੈ। ਉਹਦੇ ਵਿੱਚ ਤੁਸੀਂ ਆਪ ਹੁਣ ਸਿਲੈਕਸ਼ਨ ਕਰਨੀ ਵੀ ਕਿਹੜੇ ਚੈਨਲ ਤੋਂ ਮੈਨੂੰ ਸਿੱਖਿਆ ਮਿਲਦੀ ਹੈ ਜਾਂ ਕਿਹੜੇ ਚੈਨਲ ਤੋਂ ਮੈਨੂੰ ਐਜੂਕੇਸ਼ਨ ਮਿਲਦੀ ਹੈ ਸਿੱਖਣ ਦੀ, ਉਹ ਚੈਨਲ ਤੋਂ ਮੈਂ ਸਿੱਖਾਂ। ਅਤੇ ਬਾਕੀ ਆਪਾਂ ਤੁਹਾਨੂੰ ਵੀ ਸਿਖਾ ਕੇ ਪੂਰਾ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ, ਜਿਵੇਂ ਪੁੱਛਣਾ ਸਵਾਲ ਪੁੱਛੋ, ਤੁਹਾਨੂੰ ਸਾਰੇ ਦੇਵਾਂਗੇ ਜਵਾਬ ਆਪਾਂ। ਅਤੇ ਇਹ ਹੋ ਗਈਆਂ ਬਿੱਠਾਂ। ਅਤੇ ਇਹਦੇ ਤੋਂ ਇਲਾਵਾ ਜੇ ਕਿਸੇ ਵੀਰ ਨੂੰ ਭਰਾ ਨੂੰ ਜੇ ਕੋਈ ਮੈਂ ਰਹਿ ਗਿਆ ਵਾਂ ਟੋਪਿਕ ਤਾਂ ਮੈਨੂੰ ਦੱਸੋ, ਕਮੈਂਟ ਕਰੋ ਅਤੇ ਮੈਂ ਤੁਹਾਨੂੰ ਉਹ ਅੱਗੇ ਵੀ ਫਿਰ ਆਪਾਂ ਤੁਹਾਨੂੰ ਵੀਡੀਓ ਦੇਵਾਂਗੇ ਜਾਂ ਤੁਹਾਨੂੰ ਉਹਦਾ ਆਨਸਰ ਦੇਵਾਂਗੇ ਜਾਂ ਤੁਹਾਨੂੰ ਉਹਦਾ ਉੱਤਰ ਦੇਵਾਂਗੇ। ਅਤੇ ਸਾਰਿਆਂ ਭਰਾਵਾਂ ਦਾ ਫਿਰ ਮੈਂ ਆਪਣੇ ਸਬਸਕ੍ਰਾਈਬਰ ਜਿਹੜੇ ਵੀ ਮੇਰੇ ਚੈਨਲ ਨੂੰ ਵੇਖਦੇ ਆ, ਆਪਾਂ ਨੂੰ ਵਾਚ ਕਰਦੇ ਆ, ਲਾਈਕ ਕਰਦੇ, ਸ਼ੇਅਰ ਕਰਦੇ ਸੀ ਵੀਡੀਓ ਨੂੰ, ਟਾਈਮ ਟੂ ਟਾਈਮ ਕੱਢ ਕੇ ਵੇਖਦੇ ਆ, ਅਤੇ ਉਹਨਾਂ ਦਾ ਬਹੁਤ ਧੰਨਵਾਦ। ਚੈਨਲ ਨੂੰ ਫੇਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਜਿੱਥੇ ਵੀ ਆਪਣੀ ਵੀਡੀਓ ਵੇਂਹਦੀ ਆ, ਸਾਰੇ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ ਅਤੇ ਬਹੁਤ ਮਿਹਰਬਾਨੀ। ਅਤੇ ਵੀਡੀਓ ਲੰਮੀ ਹੋ ਜਾਂਦੀ ਆ ਅਤੇ ਹੁਣ ਆਪਾਂ ਵੀਡੀਓ 'ਤੇ ਲਾਉਣੇ ਬ੍ਰੇਕ। ਸਾਰਿਆਂ ਦਾ ਧੰਨਵਾਦ, ਰੱਬ ਰਾਖਾ।